ਇੱਕ ਅਮੀਰ सेठ ਸੀ ਉਹਨੇ ਇੱਕ ਨੌਕਰ ਦੀ ਹੋਰ ਲੋੜ ਪੈ ਗਈ ਉਹਨੇ ਨੌਕਰ ਰੱਖ ਲਿਆ ਜਦੋਂ ਨੇ ਨਵਾਂ ਨੌਕਰ ਰੱਖਿਆ ਤਾਂ ਪੁਰਾਣਾ ਵੀ ਸੀ ਨੌਕਰ ਦੀ ਜ਼ਰੂਰਤ ਸੀ ਉਹਨੇ ਨਵਾਂ ਨੌਕਰ ਰੱਖਿਆ ਤੇ ਜਿਹੜਾ ਨਵਾਂ ਨੌਕਰ ਰੱਖਿਆ ਉਹਨੂੰ ਕਹਿੰਦਾ ਦੇਖ ਵੀ ਮੈਂ ਨੌਕਰਾਂ ਤੇ ਵਿਸ਼ਵਾਸ ਬੜਾ ਕਰਦਾ ਹਾਂ ਮੈਂ ਆਪਣੇ ਨੌਕਰਾਂ ਦੇ ਵਿਸ਼ਵਾਸ ਬਹੁਤ ਕਰਨਾ ਆ ਪਹਿਲੇ ਨੌਕਰ ਨੂੰ ਪੁੱਛ ਲਾ ਵਿਸ਼ਵਾਸ ਨਾ ਤੋੜੀ ਕਦੇ ਅਸੀਂ ਕਦੇ ਨੌਕਰਾਂ ਤੋਂ ਚਾਬੀਆਂ ਨਹੀਂ ਲੁਕੋ ਕੇ ਰੱਖੀਆਂ ਆ ਪਿਆ ਐਨਾ ਭਾਰਾ ਪੂਰੇ ਮਹਿਲ ਮਕਾਨ ਦਾ ਚਾਬੀਆਂ ਦਾ ਗੁੱਛਾ ਪਿਆ ਐ ਅਸੀਂ ਕਦੇ ਕੁੰਜੀ ਨਹੀਂ ਲੁਕੋਈ ਚਾਬੀ ਨਹੀਂ ਲੁਕੋਈ ਚਾਬੀਆਂ ਦਾ ਗੁੱਛਾ ਸਾਹਮਣੇ ਪਿਆ ਰਹਿੰਦਾ ਨੌਕਰਾਂ ਤੇ ਵਿਸ਼ਵਾਸ ਬੜਾ ਕਰੀਦਾ ਤੇ ਤੂੰ ਵਿਸ਼ਵਾਸ ਨਾ ਤੋੜੀ ਉਹ ਨੌਕਰ ਨੇ ਕਹਿੰਦੇ ਠੀਕ ਐ ਬੱਕੇ ਸਹੀ ਕਰ ਲੈ ਐਨਾ ਭਾਰਾ ਕੁੰਜੀਆਂ ਦਾ ਗੁੱਛਾ ਐ ਸਭ ਤਾਲਿਆਂ ਜਿੰਦਿਆਂ ਦੀਆਂ ਚਾਬੀਆਂ ਮਾਲਕ ਨੇ ਸਾਹਮਣੇ ਡੰਗੀਆਂ ਨੇ ਇਹਦਾ ਮਤਲਬ ਨੌਕਰ ਤੇ ਵੀ ਵਿਸ਼ਵਾਸ ਕਰਦਾ ਹੈ ਉਹ ਜਦੋਂ ਮਾਲਕ ਇੰਨੀ ਗੱਲ ਕਹਿ ਕੇ ਚਲਾ ਗਿਆ ਤੇ ਜਿਹੜਾ ਦੂਜਾ ਪਹਿਲਾ ਨੌਕਰ ਸੀ ਨਾ ਉਹ ਕਹਿੰਦਾ ਮਾਲਕ ਤੇ ਨਾ ਵਿਸ਼ਵਾਸ ਕਰੀ ਉਹ ਕਹਿੰਦਾ ਕਿਉਂ ਕਹਿੰਦਾ ਤੈਨੂੰ ਮਾਲਕ ਕਹਿ ਗਿਆ ਨਾ ਵੀ ਮੈਂ ਨੌਕਰਾਂ ਤੇ ਵਿਸ਼ਵਾਸ ਕਰਦਾ ਹਾਂ ਵਿਸ਼ਵਾਸ ਨਾ ਤੋੜੀ ਆਹ ਕੁੰਜੀਆਂ ਦਾ ਗੁੱਛਾ ਪਿਆ ਅਸੀਂ ਕਦੇ ਘਰ ਦੀ ਚਾਬੀ ਕੋਈ ਨਹੀਂ ਸਾਹਮਣੇ ਰੱਖੀਦੀ ਐ ਇੰਨਾ ਚਾਬੀਆਂ ਦਾ ਕੁੰਜੀਆਂ ਦਾ ਗੁੱਛਾ ਪਿਆ ਅਸੀਂ ਕਦੇ ਲੁਕੋਈ ਨਹੀਂ ਨੌਕਰਾਂ ਤੇ ਵਿਸ਼ਵਾਸ ਰੱਖੀਦਾ ਤੇ ਪੁਰਾਣਾ ਨੌਕਰ ਨਵੇਂ ਨੌਕਰ ਨੂੰ ਕਹਿੰਦਾ ਮਾਲਕ ਤੇ ਵਿਸ਼ਵਾਸ ਨਾ ਕਰੀ ਮੈਂ ਸਾਰੀਆਂ ਲਾ ਕੇ ਵੇਖੀਆਂ ਨੇ ਇੱਕ ਵੀ ਨਹੀਂ ਲੱਗਦੀ ਤजोरी ਨੂੰ ਅ ਜਿੰਨਾ ਕੁੰਜੀਆਂ ਦਾ ਪੁੱਛਾ ਪਿਆ ਹੈ ਨਾ ਮੈਂ ਸਾਰੀਆਂ ਲੱਗ ਕੇ ਵੇਖੀਆਂ ਨੇ ਇੱਕ ਵੀ ਨਹੀਂ ਤਜੋਰੀ ਨਾਲ ਲੱਗਦੀ ਉਹ ਹੈ ਹੀ ਨਹੀਂ ਇਹਦੇ ਵਿੱਚ ਜਿੱਥੇ ਮਾਲਕ ਨੇ ਖਜ਼ਾਨਾ ਰੱਖਿਆ ਹੋਇਆ ਚਾਬੀਆਂ ਦਾ ਪੁੱਛਾ ਹੈ ਪੁਰਾਣਾ ਨੌਕਰ ਕਹਿੰਦਾ ਇੱਕ ਤਾਂ ਵੀ ਨਹੀਂ ਲੱਗਦੀ ਮੈਂ ਲਾ ਕੇ ਵੇਖ ਲਈਆਂ ਨੇ ਉਹ ਚਾਬੀ ਨਹੀਂ ਜਿੱਥੇ ਖਜ਼ਾਨਾ ਐ ਇਦਾਂ ਬੰਦਿਆਂ ਕੋਲ ਤਮਾਮ ਦੁਨੀਆ ਦੇ ਹੋਰ ਸੁੱਖਾਂ ਦੇ ਸਾਧਨਾਂ ਦੀਆਂ ਚਾਬੀਆਂ ਹੋ ਸਕਦੀਆਂ ਨੇ ਤੁਸੀਂ ਬਹੁਤ ਕੁਝ ਇਕੱਠਾ ਕਰ ਸਕਦੇ ਹੋ ਪਰ ਅਸਲ ਸੁੱਖ ਦੀ ਚਾਬੀ ਗੁਰੂ ਦੇ ਹੱਥ ਵਿੱਚ ਐ ਪਾਤਸ਼ਾਹ ਨੇ ਕਿਹਾ ਆਨੰਦ ਦੀ ਚਾਬੀ ਗੁਰੂ ਤੋਂ ਸਭਾਏ ਕਿਸੇ ਕੋਲ ਨਹੀਂ ਤੇਰੇ ਕੋਲ ਸੁੱਖਾਂ ਦੇ ਸਾਧਨ ਹੋ ਸਕਦੇ ਨੇ ਆਨੰਦ ਨਹੀਂ ਤਾਈਓ ਹਜ਼ੂਰ ਕਹਿੰਦੇ ਆਨੰਦ ਭੈਆ ਮੇਰੀ ਮਾਏ ਕਿੱਥੋਂ ਮਿਲਣ ਸਤ ਗੁਰੂ ਮੈਂ ਗੱਜ ਕੇ ਪੜੋ ਸਤ ਗੁਰੂ ਮੈਂ ਸਤ ਗੁਰ ਤਾਂ ਬਾਆ ਸਹਜ ਸੇ ਧੀ ਮਨ ਵਜੀਆਂ ਬਾਦ ਭਾਈ ਇਹ ਗੁਰੂ ਦੇ ਹੱਥ ਵਿੱਚ ਐ ਉਂ ਬਾਹਰੋਂ ਸਭ ਲੋਕ ਕਹਿੰਦੇ ਨੇ ਆਨੰਦ ਹੈ ਆਨੰਦ ਹੈ ਚੜਦੀ ਕਲਾ ਔਰ ਵਿੱਚੋਂ ਪੁੱਛ ਕੇ ਵੇਖੋ ਨਾ ਖੋਖਲੇ ਨੇ ਦੁੱਖ ਕਿਉਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਈ ਕਿਸੇ ਬੰਦੇ ਕੋਲ ਦੁੱਖ ਸ਼ੁਰੂ ਕਰੋ ਪਹਿਲੇ ਗਣਾਂਦਾ ਆਪਣੇ ਬਾਰੂ ਚੜ ਦੀ ਕਲਾ ਕਹਿੰਦਾ ਸ਼ੁਰੂ ਕਰੋ ਬਹਿ ਕੇ ਕੋਲ ਦੁੱਖ ਇੱਕ ਦੁੱਖ ਦੱਸੋਗੇ ਨਾ ਉਹਨੇ ਆਪਣਾ ਖੋਲ ਕੇ ਰੱਖ ਦੇਣਾ ਸਾਡੇ ਤਾਂ ਪਹਿਲਾਂ ਹੀ ਆ ਕੰਮ ਹੈ ਦੁੱਖ ਕਿਉਂ ਬੰਡਾ ਖੁੱਲੀਆਂ ਸੁੱਖ ਨਾ ਨਿਕਲਿਓ ਕੋਏ ਬਾਦਸ਼ਾਹ ਫਿਰ ਆਨੰਦ ਕਿੱਥੇ ਹੈ ਹਜ਼ੂਰ ਕਹਿੰਦੇ ਗੁਰੂ ਦੀ ਮੱਤ ਵਿੱਚ ਮਹਾਰਾਜ ਕਿੱਥੇ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ ਪੜੋ ਜਿਨ੍ਹਾਂ ਨੂੰ ਬਾਣੀ ਯਾਦ ਹੈ ਕਿਉਂਕਿ ਸਰਲ ਸ਼ਬਦ ਨੇ ਤੁਸੀਂ ਨਿਤਨੇਮ ਕਰਦੇ ਹੋ आनंद आनंद सबको कह आनंद गुरु ते जान आनंद सदा गुरु ते कृपा करे ਹੁਣ ਕਿਰਪਾ ਦੀ ਡੈਫੀਨੇਸ਼ਨ ਕੀ ਹੈ ਵੀ ਕਿਰਪਾ ਕਰੇ ਪਿਆ ਰਿਆ ਕਿਰਪਾ ਦੀ ਡੈਫੀਨੇਸ਼ਨ ਅਸੀਂ ਪਤਾ ਕੀ ਸਮਝ ਲਈਏ ਜਿਹਦੇ ਬੱਚੇ ਬਾਹਰ ਚਲੇ ਗਏ ਬੜੀ ਕਿਰਪਾ ਜੀ ਜਿਹਨੇ ਜ਼ਮੀਨ ਖਰੀਦ ਲਈ ਥੋੜੀ ਜੀ ਬੜੀ ਕਿਰਪਾ ਜੀ ਉੱਤੇ ਨਹੀਂ ਜਿਹਦਾ ਕਾਰੋਬਾਰ ਥੋੜਾ ਜਿਹਾ ਚੱਲ ਪਿਆ ਡੈਰੀ ਡੋਰੀ ਚੱਲ ਪਈ ਬੜੀ ਕਿਰਪਾ ਜੀ ਉਹਦੇ ਉੱਤੇ ਜਿਹਦੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਕੈਨੇਡਾ ਦਾ ਬੜੀ ਕਿਰਪਾ ਜੀ ਉਹਦੇ ਉੱਤੇ ਇਹਨੂੰ ਕਿਰਪਾ ਨਾ ਸਮਝੋ ਇਹ ਤਾਂ ਦਸਾਂ ਸਾਲਾਂ ਬਾਅਦ ਰਿਜ਼ਲਟ ਵੇਖਿਓ ਕੀ ਹੈ ਅੱਜ ਠੀਕ ਹੈ ਹਰ ਬੰਦਾ ਚਾਹੁੰਦਾ ਮੈਂ ਵੀ ਚਾਹੁੰਦਾ ਤੁਸੀਂ ਵੀ ਜਾਂਦੇ ਹੋ ਬੱਚੇ ਬਾਹਰ ਜਾਣ ਪਰ ਇਹਦੇ ਰਿਜ਼ਲਟ ਤੁਹਾਨੂੰ ਪੰਜਾਂ ਦਸਾਂ ਸਾਲਾਂ ਬਾਅਦ ਪਤਾ ਲੱਗਿਆ ਸਾਥ ਸੰਗਤ ਇਹ ਸੁੱਖ ਨਹੀਂ ਹੁਣ ਗੁਰੂ ਕੋਲੋਂ ਪੁੱਛੀਏ ਪਾਤਸ਼ਾ ਅਸੀਂ ਆਨੰਦ ਤੇ ਸੁੱਖ ਚਾਹੁੰਦੇ ਸਾਨੂੰ ਆਪਣੀ ਮੱਤ ਬਖਸ਼ਿਸ਼ ਕਰੋ ਫਿਰ ਕਿਰਪਾ ਕੀ ਹੈ ਹਜ਼ੂਰ ਕਹਿੰਦੇ ਕਿਰਪਾ ਕਰੇ ਪਿਆਰੇਆ ਕਰ ਕਿਰਪਾ ਕਿਲ ਵਿਖ ਕੱਟੇ ਗਿਆਨ ਅੰਜਨ ਸਾਰਿਆ ਗੁਰੂ ਦੀ ਮੱਤ ਗੁਰੂ ਦੇ ਗਿਆਨ ਦਾ ਸੁਰਮਾ ਤੇਰੀਆਂ ਅੱਖਾਂ 'ਚ ਪੈ ਗਿਆ ਭਲਿਆਂ ਤੈਨੂੰ ਗੁਰੂ ਦਾ ਗਿਆਨ ਮਿਲ ਗਿਆ ਫਿਰ ਕਿਰਪਾ ਹੈ ਤੇਰੇ ਗਿਲਵਿਖ ਕੱਟੇ ਜਾਣ ਤੇਰੇ ਦੁੱਖ ਤੇ ਪਾਪ ਕੱਟੇ ਜਾਣ ਫਿਰ ਗੁਰੂ ਦੀ ਕਿਰਪਾ ਤੇ ਬਾਦਸ਼ਾਹ ਦੁੱਖ ਪਾਪ ਕਿਵੇਂ ਕੱਟੇ ਜਾਣਗੇ ਕਹਿੰਦੇ ਤੇਰੇ ਭਰਮ ਦੇ ਛਾੜ ਉਤਰ ਜਾਣ ਗੁਰੂ ਦੇ ਕੋਲੋਂ ਮਤ ਗੁਰੂ ਦੇ ਕੋਲੋਂ ਗਿਆਨ ਗੁਰੂ ਦੇ ਕੋਲੋਂ ਗਿਆਨ ਦਾ ਸਰਮਾ ਲੈ ਫਿਰ ਤੈਨੂੰ ਸਮਝ ਪੈਣਾ ਸੁੱਖ ਕਿੱਥੇ ਹੈ ਸੁੱਖ ਪੈਸੇ ਪਦਾਰਥ ਦੇਸ਼ ਵਿਦੇਸ਼ ਵਿੱਚ ਨਹੀਂ ਹੈ ਉਹ ਤਾਂ ਭਲਿਖ ਹੈ ਉਹ ਤਾਂ ਸੁੱਖ ਨਹੀਂ ਬਹੁਤੇ ਧਨ ਖੱਟੇ ਸੁੱਖ ਨਹੀਂ ਪੇਖੇ ਨਿਰਦਨਟੇ ਸੁੱਖ ਨਹੀਂ ਬਉਦੇਸ਼ ਕਮਾਏ ਸਰਬ ਸੁੱਖਾਂ ਹਰ ਹਰ ਗੁਣ ਗਾਏ ਤੂੰ ਵੈਗੁਰੂ ਜਪਨ ਸ਼ੁਰੂ ਕਰ ਫਿਰ ਤੈਨੂੰ ਸਾਰੇ ਸੁੱਖ ਮਿਲ ਸਕਦੇ ਸਾਰੇ ਸੁੱਖ ਕਿੱਥੇ ਵੈਗੁਰੂ ਦੇ ਨਾਮ ਵਿੱਚ ਹੋਰ ਕਿਤੇ ਨਹੀਂ ਹੈ ਗੁਰੂ ਨੇ ਇੱਕ ਭੇਤ ਨਹੀਂ ਗੱਲ ਕਹੀ ਹੈ ਕਿਉਂਕਿ ਆਪਾਂ ਗੁਰੂ ਕੋਲ ਮਤ ਲੈਣ ਆਏ ਆ ਬਾਦਸ਼ਾਹ ਨੇ ਇੱਕ ਰਾਜ ਦੀ ਗੱਲ ਕਹੀ ਹੈ ਇੱਕ ਸਿਕਰਟ ਗੱਲ ਕਹੀ ਹੈ ਜਿਹੜਾ ਭੇਤ ਸੀ ਭੇਤ ਕਹਿੰਦੇ ਨੇ ਸਿਕਰਟ ਜਿਹੜਾ ਛੁਪਿਆ ਹੋਇਆ ਹੈ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਹਿੰਦੇ ਤੈਨੂੰ ਇੱਕ ਸਿਕਰਟ ਦੱਸਣ ਲੱਗੇ ਤੈਨੂੰ ਇੱਕ ਭੇਤ ਦੱਸਣ ਲੱਗੇ ਤੈਨੂੰ ਦੁੱਖ ਰੱਬ ਨੇ ਨਹੀਂ ਦਿੱਤੇ ਹੋਏ ਦੁੱਖ ਤੂੰ ਆਪੇ ਹੀ ਬੋਲਦੇ ਤੈਨੂੰ ਰੱਬ ਨੇ ਪਰੇਸ਼ਾਨ ਨਹੀਂ ਕੀਤਾ ਤੂੰ ਆਪੇ ਹੀ ਹੋ ਗਿਆ ਤੈਨੂੰ ਰੱਬ ਨੇ ਦੁਖੀ ਨਹੀਂ ਕੀਤਾ ਤੂੰ ਆਪੇ ਹੀ ਹੋਇਆ ਹੈ ਉਹ ਭਲਿਆ ਗੁਰੂ ਦਾ ਨਾਮ ਤਾਂ ਸੁਖ ਦਤਾ ਹੈ ਰੱਬ ਨੂੰ ਤਾਂ ਸੁਖ ਦਤਾ ਕਹਿੰਦੇ ਨੇ ਦੁੱਖ ਦਤਾ ਨਹੀਂ ਦੁੱਖ ਤੂੰ ਆਪੇ ਕ੍ਰੇਟ ਕੀਤੇ ਨੇ ਸੁਖ ਤਾਂ ਗੁਰੂ ਦਿੰਦੇ ਪਾਤਸ਼ਾਹ ਨੇ ਭੇਤ ਦੀ ਰਾਜ ਦੀ ਸਿਗਰਟ ਗਿਆ ਆ ਲੈ ਭਾਈ ਤੈਨੂੰ ਸੁਖ ਮਿਲ ਸਕਦੇ ਦੁੱਖ ਪਤਾ ਕਿਉਂ ਬੋਨੇ ਮਹਾਰਾਜ ਕਿਉਂ ਕਹਿੰਦੇ ਤੂੰ ਨਾਮ ਨਹੀਂ ਜਪ ਰਿਹਾ ਉੱਠਦੇ ਆਂ ਬੈਂਦੇ ਆਂ ਤੁਰਦੇ ਆਂ ਫਿਰਦੇ ਆਂ ਸ਼ੁਕਰ ਕਰਕੇ ਜਪ ਸਤਨਾਮ ਸ੍ਰੀ ਵਾਹਿਗੁਰੂ ਤੂੰ ਪਦਾਰਥਾਂ ਤੱਕ ਰਹਿ ਗਿਆ ਪਰ ਮਹਾਤਮਾ ਤੱਕ ਨਹੀਂ ਗਿਆ ਸੁੱਖ ਤਾਂ ਮਿਲਣੇ ਨੇ ਜੇ ਨਾਮ ਜਪੇਗਾ ਤਾਈਓ ਹਜ਼ੂਰ ਨੇ ਕਿਹਾ ਹਰ ਕੇ ਨਾਮ ਬਿਨਾ ਦੁੱਖ ਪਾਵੇ ਪੜੋ ਹਰ ਕੇ ਨਾਮ ਬਿਨਾ ਦੁੱਖ ਪਾਵੇ ਭਗਤ ਬਿਨਾ ਸਹਸਾਨੇ ਚੁੱਕੇ ਗੁਰ ਇਹ ਭੇਦ ਬਤਾਵੇ ਭਾਈ ਵੀਰ ਸਿੰਘ ਹੋਰਾਂ ਇੱਕ ਬੇਹਤ ਦੀ ਗੱਲ ਕਹੀ ਕਹਿੰਦੇ ਫੁੱਲ ਖਿੜਿਆ ਹੋਇਆ ਸੀ ਖੁਸ਼ਬੂ ਦੇ ਰਿਹਾ ਸੀ ਉਹ ਗੁਲਾਬ ਦੇ ਫੁੱਲ ਦੀਆਂ ਪੰਖੜੀਆਂ ਮਹਿਕਾਂ ਮਾਰ ਰਹੀਆਂ ਸਨ ਉਹਦਾ ਸੋਹਪਣ ਵਰਾ ਸੋਹਣਾ ਲੱਗ ਰਿਹਾ ਸੀ ਉਹਦਾ ਖੜਾਓ ਉਹਦਾ ਰੰਗ ਉਹਦੀ ਖੁਸ਼ਬੂ ਬੰਦੇ ਦੇ ਮਨ ਨੂੰ ਮੋਹ ਰਹੀ ਸੀ ਜਦੋਂ ਉਹਦੀ ਖੁਸ਼ਬੂ ਸੋਹਪਣ ਖੜਾਓ ਰੰਗ ਵੇਖਿਆ ਇੱਕ ਬੰਦਾ ਫੁੱਲ ਤੋੜਨ ਆ ਗਿਆ ਇੱਕ ਬੰਦਾ ਫੁੱਲ ਤੋੜਨ ਆ ਗਿਆ ਉਨੇ ਹੱਥ ਵਿੱਚ ਕੰਚੀ ਪਕੜੀ ਐ ਤੇ ਜਦੋਂ ਫੁੱਲ ਨੂੰ ਕੱਟਣ ਲੱਗਾ ਕਹਿੰਦੇ ਫੁੱਲ ਨੇ ਆਵਾਜ਼ ਦੇ ਕੇ ਪੁੱਛਿਆ ਭਲਿਆ ਮੈਨੂੰ ਕਿਉਂ ਤੋੜਨ ਲੱਗਾ ਮੈਨੂੰ ਕਿਉਂ ਕੱਟਣ ਲੱਗਾ ਕੱਟਣ ਵਾਲੇ ਨੇ ਕਿਹਾ ਤੇਰਾ ਸੁਹੱਪਣ ਬਹੁਤ ਸੋਹਣਾ ਹੈ ਤੇਰੇ ਤੋਂ ਖੁਸ਼ਬੂ ਆਉਂਦੀ ਹੈ ਤੇਰੀਆਂ ਪੰਖੜੀਆਂ ਬਹੁਤ ਸੋਹਣੀਆਂ ਤੇਰਾ ਰੰਗ ਬਹੁਤ ਸੁੰਦਰ ਹੈ ਇਸ ਲਈ ਗੁਲਾਬ ਦੇ ਫੁੱਲਾ ਮੈਂ ਤੈਨੂੰ ਤੋੜਨ ਲੱਗਾ ਕੱਟਣ ਲੱਗਾ ਤੂੰ ਮੈਨੂੰ ਚੰਗਾ ਲੱਗ ਰਿਹਾ ਹੈ ਕਹਿੰਦੇ ਗੁਲਾਬ ਦੇ ਫੁੱਲ ਨੇ ਕਿਹਾ ਭੋਲਿਆ ਜਦੋਂ ਤੂੰ ਮੈਨੂੰ ਟਾਣੀ ਨਾਲੋਂ ਕੱਟ ਲੈਣੇ ਨਾ ਥੋੜੇ ਮਿੰਟਾਂ ਬਾਅਦ ਮੇਰੀ ਖੁਸ਼ਬੂ ਅਲੋਪ ਹੋ ਜਾਣੀ ਐ ਮੈਂ ਮੁਰਝਾ ਜਾਣਾ ਇਹ ਸੋਹੱਪਣ ਇਹ ਰੰਗ ਮੇਰੇ ਤੇ ਰਹਿਣਾ ਨਹੀਂ ਥੋੜੇ ਮਿੰਟਾਂ ਬਾਅਦ ਮੇਰਾ ਰੰਗ ਰੂਪ ਸੋਹੱਪਣ ਮੁੱਕ ਜਾਣਾ ਮੈਨੂੰ ਕੱਟਣਾ ਪਤਾ ਕਿਉਂ ਇਹ ਟਾਣੀ ਕਰਕੇ ਮੇਰਾ ਸੋਹੱਪਣ ਰੂਪ ਰੰਗ ਹੈ ਤੂੰ ਟਾਣੀ ਨਾਲੋਂ ਕੱਟ ਨਾ ਮੈਨੂੰ ਸਭ ਕੁਝ ਤਾਣੀ ਕਰਕੇ ਜਿੰਨੀ ਦੇਰ ਮੈਂ ਤਾਣੀ ਨਾਲ ਲੱਗਾ ਮੈਂ ਕਈ ਦਿਨਾਂ ਤੱਕ ਸੋਹਣਾ ਰਹਾਗਾ ਪਰ ਤੋ ਤਾਣੀ ਨਾਲੋਂ ਕੱਟ ਲੈਣਾ ਮੈਂ ਕੁਝ ਮਿੰਟਾਂ ਵਿੱਚ ਮੁਰਝਾ ਜਾਣਾ ਇਹ ਸੋਹੱਪਣ ਰੂਪ ਰੰਗ ਮੇਰਾ ਨਹੀਂ ਹੈ ਇਹ ਤਾਣੀ ਕਰਕੇ ਹੈ ਤੇ ਕੱਟਣ ਵਾਲੇ ਨੇ ਕਿਹਾ ਮੈਂ ਤਾਣੀ ਸਮੇਤ ਕੱਟ ਲੈਣਾ ਮੈਂ ਤਾਣੀ ਸਮੇਤ ਕੱਟ ਲੈਣਾ ਜਦੋਂ ਉਹ ਕੰਜੀ ਨਾਲ ਤਾਣੀ ਸਮੇਤ ਫੁੱਲ ਕੱਟਣ ਲੱਗਾ ਕਹਿੰਦੇ ਟਾਣੀ ਨੇ ਬੋਲ ਕੇ ਉਹਨੂੰ ਪੁੱਛਿਆ ਭੋਲਿਆ ਮੈਨੂੰ ਕਿਉਂ ਕੱਟਣ ਲੱਗਾ ਹੈ ਉਹਨੇ ਕਿਹਾ ਫੁੱਲ ਨੇ ਕਿਹਾ ਰੂਪ ਰੰਗ ਖੁਸ਼ਬੂ ਸੁਹੱਪਣ ਟਾਣੀ ਕਰਦੇ ਹੈ ਟਾਣੀ ਨੇ ਕਿਹਾ ਫੁੱਲ ਵਿਚਾਰੇ ਨੂੰ ਕੀ ਪਤਾ ਹੈ ਟਾਣੀਆਂ ਦਰਖਤ ਨਾਲੋਂ ਟੁੱਟ ਜਾਂਦੀਆਂ ਤੇ ਸੁੱਕ ਜਾਂਦੀਆਂ ਨੇ ਜਿਹੜੀ ਟਾਣੀ ਦਰਖਤ ਨਾਲ ਜੁੜੀ ਰਹਿੰਦੀ ਹੈ ਉਹ ਦੇ ਵਿੱਚ ਹਰਿਆਵਲ ਰਹਿੰਦੀ ਹੈ ਫੁੱਲ ਨੂੰ ਇਸ ਗੱਲ ਦਾ ਇਲਮ ਨਹੀਂ ਟਾਣੀ ਕਰਕੇ ਉਹਦਾ ਰੂਪ ਰੰਗ ਸੁਹੱਪਣ ਖੁਸ਼ਬੂ ਨਹੀਂ ਹੈ ਤਣੇ ਕਰਕੇ ਸਭ ਕੁਝ ਹੈ ਟਾਣੀ ਨੇ ਕਿਹਾ ਮੈਂ ਵੱਡੇ ਤਣੇ ਨਾਲ ਜੁੜਿਆ ਹੋਇਆ ਜੇ ਮੈਂ ਟਾਣੀ ਨੇ ਕਿਹਾ ਤਣੇ ਨਾਲੋਂ ਤੋਂ ਮੈਨੂੰ ਕੱਟ ਲੈਗਾ ਥੋੜੇ ਮਿੰਟਾਂ ਬਾਅਦ ਮੈਂ ਵੀ ਸੁੱਕ ਜਾਣਾ ਇਹ ਰੂਪ ਰੰਗ ਖੁਸ਼ਬੂ ਮੇਰੀ ਥੋੜੀ ਹੈ ਇਹ ਤਾਂ ਵੱਡੇ ਆਉਂਦੇ ਹੋਏ ਤਣੇ ਨਾਲ ਟਾਣੀ ਜੁੜੀ ਹੈ ਤਾਂ ਉਸ ਟਾਣੀ ਰਾਹੀਂ ਫੁੱਲ ਖਿੜਿਆ ਹੋਇਆ ਹੈ ਤੇ ਕੱਟਣ ਵਾਲੇ ਨੇ ਕਿਹਾ ਮੈਂ ਸਮੇਤ ਤਣਾ ਥੱਲਿਓਂ ਵੱਡੀ ਟਾਣੀ ਜਿਹੜੀ ਆਉਂਦੀ ਉਹ ਕੱਟ ਲੈਣੀ ਹੈ ਜਦੋਂ ਤਿੱਖੀ ਕੈਂਚੀ ਨਾਲ ਵੱਡੀ ਟਾਣੀ ਤਣਾ ਕੱਟਣ ਲੱਗਾ ਜਿਹੜਾ ਥੱਲਿਓਂ ਜੜ ਤੋਂ ਆਉਂਦਾ ਤ ਉਸ ਤਣੇ ਨੇ ਕਿਹਾ ਭੋਲਿਆ ਤੈਨੂੰ ਅਜੇ ਵੀ ਭੁਲਖਾ ਹੈ ਅਜੇ ਵੀ ਤੈਨੂੰ ਭੁਲਖਾ ਹੈ ਇਹ ਤਣੇ ਵਿੱਚ ਕਲੋਰੋਫਿਲ ਜਲ ਪਾਣੀ ਜੋਗ ਵਿੱਚੋਂ ਰੂਪ ਰੰਗ ਸੁਹੱਪਣ ਖੁਸ਼ਬੂ ਆ ਰਹੀ ਹੈ ਉਸ ਤਣੇ ਨੇ ਕਿਹਾ ਇਹ ਮੇਰਾ ਨਹੀਂ ਹੈ ਮੇਰੇ ਤੋਂ ਟਾਣੀ ਟਾਣੀ ਤੋਂ ਫੁੱਲ ਤੱਕ ਜਾਂਦਾ ਪਰ ਮੇਰੇ ਵਿੱਚ ਵੀ ਕਿਦੋਂ ਆਉਂਦਾ ਉਹ ਪੁੱਛਣ ਵਾਲੇ ਨੇ ਕੱਟਣ ਵਾਲੇ ਨੇ ਕਿਹਾ ਤਣਿਆਂ ਫਿਰ ਤੇਰੇ ਵਿੱਚ ਕਿੱਥੋਂ ਆਉਂਦਾ ਉਹਨੇ ਕਿਹਾ ਜੜਾਂ ਤੋਂ ਆਉਂਦਾ ਮੈਂ ਜੜ ਨਾਲੋਂ ਕੱਟਿਆ ਗਿਆ ਮੈਂ ਵੀ ਸੁੱਕ ਜੜ ਇਹ ਸਭ ਕੁਝ ਜੜ ਕਰਕੇ ਹੈ ਤੇ ਜਦੋਂ ਉਹ ਕੱਟਣ ਵਾਲਾ ਜੜ ਸਮੇਤ ਗੁਲਾਬ ਦਾ ਫੁੱਲ ਪੱਟਣ ਲੱਗਾ ਤੇ ਜੜ ਨੇ ਵੀ ਪੁਕਾਰ ਕੇ ਕਿਆ ਸਜਣਾ ਜੜਾਂ ਪਟਕੇ ਬਾਹਰ ਰੱਖ ਦੇ ਥੋੜੇ ਮਿੰਟਾਂ ਬਾਅਦ ਸਭ ਕੁਝ ਸੁੱਕ ਜਾਣਾ ਜੜਾਂ ਵੀ ਤਾਂ ਹਰੀਆਂ ਰਹਿੰਦੀਆਂ ਜੇ ਮਿੱਟੀ ਵਿੱਚ ਲੱਗੀਆਂ ਰਹਿਣ ਤੁਸੀਂ ਘਰ ਵਿੱਚ ਫੁੱਲ ਲਾਉਣ ਦੇ ਉਹਨਾਂ ਲਾਉਣ ਵਾਸਤੇ ਨਰਸਰੀ ਤੋਂ ਜਾ ਕੇ ਉਹ ਵੇਖਿਓ ਨਿੱਕੇ ਨਿੱਕੇ ਲਫਾਫਿਆਂ 'ਚ ਮਿੱਟੀ ਪਾ ਕੇ ਉਹਨਾਂ ਜੜਾਂ ਲਪੋਈਆਂ ਹੋਈਆਂ ਜੜ ਨਾਲ ਜੁੜਿਆ ਰਵੇ ਤੇ ਦਰਖਤ ਫੁੱਲ ਟਾਹਣੀਆਂ ਤਣੇ ਹਰੇ ਪੱਤੇ ਸਭ ਕੁਝ ਹਰੇ ਰਹਿੰਦੇ ਨੇ ਜੜ ਨਾਲੋਂ ਟੁੱਟ ਜਾਂਦੇ ਤੇ ਸੁੱਕ ਜਾਂਦੇ ਨੇ ਪਰ ਜੜ ਵੀ ਮਿੱਟੀ ਵਿੱਚ ਲੁੱਕੇ ਰਹਿੰਦੀ ਐ ਫਿਰ ਉਹਨੂੰ ਸਭ ਕੁਝ ਮਿਲਦਾ ਐ ਇਦਾਂ ਯਾਦ ਰੱਖਿਓ ਆਪਾਂ ਦੁਨੀਆ ਦੇ ਪੁੱਤਰ ਧੀਆ ਪਦਾਰਥ ਸੁੱਖ ਵਿਦੇਸ਼ਾਂ ਇਹਨਾਂ ਚੀਜ਼ਾਂ ਵਿੱਚ ਘੁੰਮਗਵਾ ਚ ਗਏ ਇਹ ਸਭ ਕੁਝ ਸਾਡਾ ਨਹੀਂ ਹੈ ਸੁੱਖ ਇਹ ਵੀ ਕਿਸੇ ਸੁਖ ਦਾਤੇ ਨਾਲ ਜੁੜਿਆ ਹੋਇਆ ਹੈ ਭਲਿਆਂ ਪਦਾਰਥਾਂ ਵਿੱਚੋਂ ਲੰਘ ਕੇ ਪਰਮਾਰਥ ਨੂੰ ਵੇਖ ਤੇ ਜਿਹੜਾ ਪਰਮਾਰਥ ਨਾਲ ਰੱਬ ਨਾਲ ਜੁੜ ਜਾਂਦਾ ਹੈ ਉਹਨੂੰ ਫਿਰ ਰੱਬ ਦਾ ਉਪਦੇਸ਼ ਹੈ ਜੜ ਦੀ ਤਰ੍ਹਾਂ ਲੁੱਕ ਕੇ ਰਹੀਂ ਤੂੰ ਲੁੱਕ ਕੇ ਰਹੀਂ ਫਿਰ ਲੁੱਕੇ ਰਹੀਂ ਆਖੋ ਸਤਨਾਮ ਸ੍ਰੀ ਵਾਹਿਗੁਰੂ ਆਪਣੇ ਆਪ ਨੂੰ ਸਾਧੂ ਦੀ ਤਰ੍ਹਾਂ ਸੰਤ ਦੀ ਤਰ੍ਹਾਂ ਲੁੱਕੇ ਰਹੀਂ ਸਭ ਕੁਝ ਹੁੰਦਿਆਂ ਮਿੱਟੀ ਵਿੱਚ ਖਾਕ ਵਿੱਚ ਰਹਿਣਾ ਕਿਉਂ ਕਿਉਂਕਿ ਮੱਤ ਹੁੰਦੀ ਹੋਏ ਆਣਾ ਤਾਣ ਹੁੰਦੇ ਹੋਏ ਨੇ ਤਾਣਾ ਅਣ ਹੁੰਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ ਸਾਧੂ ਸ਼ੁੱਕੇ ਰਹਿੰਦਾ ਸਭ ਕੁਝ ਹੁੰਦਿਆਂ ਉਹ ਸ਼ੁਪਾਕੇ ਰੱਖਦਾ ਪਹਿਲਾਂ ਮੂਲ ਨਾਲ ਜੁੜਦਾ ਮੂਲ ਨਾਲ ਜੁੜ ਕੇ ਆਪਣੇ ਆਪ ਨੂੰ ਛਪਾ ਲੈਂਦਾ ਲੋਕਾਂ 'ਚ ਪ੍ਰਗਟ ਨਹੀਂ ਕਰਦਾ ਮੈਂ ਸੰਤ ਹੋ ਗਿਆ ਉਹ ਖਾਵਾ ਨਹੀਂ ਕਰਦਾ ਮੈਂ ਸੰਤ ਹੈ ਉਹਦੀ ਕੋਈ ਐਡਵਰਟਾਈਜ਼ਮੈਂਟ ਨਹੀਂ ਹੁੰਦੀ ਕਿ ਉਹ ਲੋਕਾਂ ਨੂੰ ਕਹੇ ਮੈਨੂੰ 108 ਕਹੋ ਮੈਨੂੰ 1000 8 ਕਹੋ ਨਹੀਂ ਉਹ ਛੁਪ ਜਾਂਦਾ ਹੈ ਇਹੀ ਸੰਤ ਦੀ ਨਿਸ਼ਾਨੀ ਹੈ ਕਿ ਜਿੰਨ ਹਰ ਪਾਇਓ ਤਿਨੇ ਛੁਪਾਇਓ ਇਹੀ ਸੰਤ ਦੀ ਨਿਸ਼ਾਨੀ ਹੈ